धनु गुरु अर्जुन देव जी महाराज ਦੇ ਦਰਬਾਰ ਵਿੱਚ ਇੱਕ ਸਿੱਖ ਨੇ ਕਹਿ ਦਿੱਤਾ ਮਹਾਰਾਜ ਇਸ ਤਰ੍ਹਾਂ ਦਾ ਕੋਈ ਬੰਦਾ ਹੈ ਸੁੱਖ ਵੀ ਕਬੂਲ ਹੋਵੇ ਦੁੱਖ ਵੀ ਕਬੂਲ ਹੋਵੇ ਔਰ ਅਵਸਥਾ ਉਸ ਦੀ ਇਕੋ ਜਿਹੀ ਰਹੇ ਕੋਈ ਫਰਕ ਨਾ ਪਵੇ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਬੂਲ ਖੁਸ਼ੀਆਂ ਵੀ ਕਬੂਲ ਗਮ ਵੀ ਕਬੂਲ ਪਤਾ ਉਸ ਨੇ ਕਿਹਾ ਸ ਹੈ ਮਹਾਰਾਜ ਇਹ ਗੱਲਾਂ ਜ਼ਰੂਰ ਨਹੀਂ ਐਸਾ ਹੋਣਾ ਬਹੁਤ ਕਠਿਨ ਹੈ ਕਠਿਨ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਇਸ ਤਰ੍ਹਾਂ ਅਸੀਂ ਤੇਨੂੰ ਇੱਕ ਸਿੱਖ ਦੇ ਕੋਲ ਭੇਜਦੇ ਹਾਂ ਤੂੰ ਸਿਰਫ ਇੱਕ ਰਾਤ ਉੱਥੇ ਰਹਿ ਤੇ ਫਿਰ ਆ ਕੇ ਮੇਰੇ ਨਾਲ ਗੱਲ ਕਰੀਂ ਇਹ ਸਿੱਖ ਕੌਣ ਸੀ ਭਾਈ ਬਿਖਾਰੀ ਰੁਕਾ ਲੈ ਕੇ ਤੇ ਪਹੁੰਚਿਆ ਭਾਈ ਬਿਖਾਰੀ ਦੇ ਘਰ ਘਰ ਵਿੱਚ ਚਨੇਸ਼ਨ ਵਿਖਾਰੀ ਆਪਣੇ ਦੁਕਾਨ ਦੇ ਸਨ ਤੇ ਪਤਾ ਕੀ ਕਰਦੇ ਸਨ ਧੌਰ ਵੇਚਦੇ ਹੁੰਦੇ ਸਨ ਭਾਈ ਵਿਖਾਰੀ ਜੀ ਧੌਰ ਵੇਚਦੇ ਸਨ ਘਰ ਵਿੱਚ ਪਰਿਵਾਰ ਨੇ ਬਿਠਾਇਆ ਬਈ ਆ ਜਾਂਦੇ ਨੇ ਹੁਣੇ ਭਾਈ ਸਾਹਿਬ ਆ ਗਏ ਸ਼ਾਮਾਂ ਦਾ ਵਕਤ ਹੋਇਆ ਘਰ ਵਿੱਚ ਉਸ ਜ਼ਮਾਨੇ ਵਿੱਚ ਹੱਥ ਦੇ ਨਾਲ ਸਿੰਘ ਵਾਲੇ ਅਠ ਦਰਸ ਦਰਸਲੀ ਬੈਠੇ ਸਨ ਪੁੱਛਣ ਤੇ ਪਤਾ ਚੱਲਿਆ ਲੜਕੇ ਦੀ ਸ਼ਾਦੀ ਹੈ ਕੱਲ ਬਰਾਤ ਜਾਣੀ ਕੱਪੜਿਆਂ ਦੀ ਸਿਲਾਈ ਹੋਈ ਹੈ ਤਰ੍ਹਾਂ ਤਰ੍ਹਾਂ ਦੇ ਭਗਵਾਨ ਬਣ ਰਹੇ ਸਨ ਮੰਗਲਾ ਚਾਰਸੀ ਬੜੀ ਖੁਸ਼ੀ ਲੇਕਿਨ ਇਹ ਸਿੱਖ ਤੋਖਲੇ ਦੇ ਸੀ ਪਤਾ ਹੈ ਕਿਉਂ ਜਦ ਭਾਈ ਬਿਖਾਰੀ ਨੂੰ ਦੇਖਿਆ ਤਾਂ ਕਿਧਰੇ ਬਾਜ਼ਾਰ ਚੋਂ ਲੰਘਦੇ ਆਇਆ ਇਹਦੀ ਨਿਗਾਹ ਭਾਈ ਬਿਖਾਰੀ ਤੇ ਪਈ ਸੀ ਭਾਈ ਬਿਖਾਰੀ ਇੱਕ ਪੈਸੇ ਵਾਸਤੇ ਝਗੜਾ ਕਰ ਰਹੇ ਸਨ ਗਾਹਕ ਨੇ ਧੋ ਲੈ ਲਿਆ ਇੱਕ ਪੈਸਾ ਘਟ ਗਿਆਂਦਾ ਸੀ ਕਿ ਭਾਈ ਜੀ ਕਹਿੰਦੇ ਨਾ ਸੇ ਕੋਈ ਦਾਮ ਰੱਖਿਆ ਕੋਈ ਰੇਟ ਰੱਖਿਆ ਪੈਸਾ ਦੇ ਤੇ ਸਮਾਨ ਲੈ ਜਾਉ ਜਨੇ ਘਟ ਨਹੀਂ ਲੈਣਾ ਉੰਜ ਤੈਨੂੰ ਲੋੜ ਹੈ ਉੰਜ ਤੇਰੇ ਕੋਲ ਨਹੀਂ ਨੇ ਮੁੰਜ ਤੂੰ ਮੰਗਣੇ ਬਿਰਤੀਦਾ ਤੇ ਲੈ ਜਾ ਪਰ ਜੇ ਮੁੱਲ ਦੇਣਾ ਹੈ ਤਾਂ ਇੱਕ ਪੈਸਾ ਹੋਰ ਦੇ ਲੈ ਤੇ ਇੱਥੇ ਹੀ ਗਿਆ ਉਹਨੇ ਦਿੱਤਾ ਇਹ ਭਾਈ ਬਿਖਾਰੀ ਜਦ ਘਰਾ ਆਏ ਤੇ ਪਤਾ ਚਲੇ ਇਹ ਭਾਈ ਬਿਖਾਰੀ ਜੇ ਪਤਾ ਉਸੇ ਬਤੀ ਕਹਿੰਦਾ ਗੁਰੂ ਅਰਜਨ ਦੇਵ ਜੀ ਨੇ ਵੀ ਕਿੱਥੇ ਭੇਜ ਦਿੱਤਾ ਇੱਕ ਪੈਸੇ ਦੀ ਖਾਤਰ ਜਦ ਲੜਦਾ ਤੇ ਅਸੂਤੇ ਭੇਜ ਦਿੱਤੇ ਪਾਹੀ ਬਿਖਾਰੀ ਨੇ ਸਨਮਾਨ ਦਿੱਤਾ ਆਦਰ ਕੀਤਾ ਰਾਤਾਂ ਪੈ ਗਈਆਂ ਆਖਿਆ ਭੋਜਨ ਛਕੋ ਪੁਰਾਣਾ ਜ਼ਮਾਨਾ ਪਾਈ ਸਾਹਿਬ ਕਹਿ ਲਗੇ ਹੱਥ ਦੋ ਆ ਲਈ ਕਿ ਪਤਾ ਹੀ ਸਿੰਘ ਨੇ ਕਿ ਆਖਿਆ ਹੱਥ ਦੋ ਆ ਪਰ ਆਪਾਂ ਬਾਣੇ ਨਾਲ ਨਹੀਂ ਹੱਥ ਦਉਂਦੇ ਅਸੀਂ ਕਿਉਂ ਨਾਲ ਹੱਥ ਦਉਂਦੇ ਹੁੰਦੇ ਹੋ ਪਰਿਆ ਹੋਇਆ ਡੋਲਾ ਕਿਉਂ ਦਾ ਨਹੀਂ ਆਏ ਜੋ ਸਿੰਘ ਦੇ ਹੱਥਾਂ ਤੇ ਪੜ ਲੜ ਦਿੱਤਾ ਪਤਾ ਉਸੰਤੇ ਕਿ ਕਹਿ ਲਗਾ ਹਾਂ ਮੈਂ ਤੂੰ ਤੇ ਤੁਹਾਨੂੰ ਇੱਕ ਪੈਸੇ ਦੀ خاطر ਲੜਦਾ ਹੋਇਆ ਵੇਖਿਆ ਇਥੇ ਸਾਰਾ ਘਰ ਤੁਸੀਂ ਪਲਟ ਕੇ ਰੱਖ ਦਿੱਤਾ ਪਤਾ ਹੈ ਭਾਈ ਬਿਖਾਰੀ ਨੇ ਕੀ ਆਖਿਆ ਉਹ ਮੇਰੀ ਕਿਰਤ ਸੀ ਇਹ ਮੇਰੀ ਸੇਵਾ ਇਹ ਮੈਂ ਸਿੱਖ ਦੀ ਸੇਵਾ ਕਰ ਰਿਹਾ ਉਹ ਮੇਰੀ ਕਿਰਤ ਉਹ ਮੇਰਾ ਦੰਦ ਮੈਂ ਆਪਣੇ ਦੰਦ ਵਿੱਚ ਵੀ ਪੂਰਾ ਮੈਂ ਸੇਵਾ ਵਿੱਚ ਵੀ ਪੂਰਾ ਉਹ ਮੇਰੀ ਕਿਰਤ ਤੇ ਮੇਰੀ સેવા ਲੇਕਿਨ ਫਿਰ ਵੀ ਤੌਖਲਾ ਮਿਟਿਆ ਨਹੀਂ ਰਾਤ ਨੂੰ ਜਿਸ ਕਮਰੇ ਵਿੱਚ ਸੁਲਾਇਆ ਉੱਥੇ ਇੱਕ ਉਹ ਫੱਟਾ ਪਿਆ ਸੀ ਜਿਦੇ ਉਤੇ ਮੁਰਦਿਆਂ ਨੂੰ ਲੈ ਜਾਂਦੇ ਔਰ ਸਜਾਇਆ ਹੋਇਆ ਸੀ ਹੈਰਾਨ ਹੋਇਆ ਇਸ ਘਰ ਦੇ ਚੋਂ ਲਾੜੇ ਨਹੀਂ ਜਾਣਾ ਵਰਾਤ ਜਾਣੀ ਹੈ ਡੋਲੀ ਆਣੀ ਹੈ ਇੱਥੇ ਫੱਟਾ ਤੇ ਭਾਰਤ ਦੇ ਗੁਰਦੁਆਰਿਆਂ 'ਚ ਫੱਟੇ ਪਏ ਹੁੰਦੇ ਨਹੀਂ ਸ਼ਾਇਦ ਆਪ ਨੂੰ ਪਤਾ ਹੋਵੇ ਜਿਸ ਜothe ਮੁਰਦੇ ਨੂੰ ਲਿਟਾ ਕੇ ਲੈ ਜਾਂਦੇ ਗੁਰਦੁਆਰਿਆਂ 'ਚ ਪਏ ਹੁੰਦੇ ਪਰ ਭਾਈ ਬਿਖਾਰੀ ਦੇ ਘਰ ਔਰ ਸਜਾਇਆ ਹੋਇਆ ਬੜਾ ਸੋਹਣਾ نیند جد نہ پی تو اٹھ اٹھایا پائی بکھاری نو آواز سا اے کی آئسہ واقعی نے درزی بیٹھے نے کپڑے پہ نے اور برات جانی ہے پتا بھائی بکاری نے کی آخیا ਸੋਕ ਦੁਖ ਦੋਮੇ ਜੁੜੇ ਰਹੇਗੇ ਢੋਲੀ ਘਰ ਆਣੀ ਹੈ ਮੇਰੇ ਮੁੰਡੇ ਨੇ ਚਲਾਣਾ ਕਰ ਜਾਣਾ ਤਾਂ ਐਵੇਂ ਬਾਝੜ ਪਾਵਾ ਜਿਉ ਉਸ ਵਕਤ ਆਪਾਂ ਪਹਿਲੇ ਤਿਆਰ ਕਰ ਰੱਖਿਆ ਭਟਾ ਇਹ ਇਤਿਹਾਸ ਹੈ ਮੈਂ ਇਤਿਹਾਸ ਦੇ ਪੰਨੇ ਤੁਹਾਨੂੰ ਸੁਣਾ ਰਿਹਾ ਉਹ ਸਿੰਘ ਭਾਈ ਦਿਖਾਰੀ ਦੇ ਕਦਮਾਂ ਤੇ ਪੈ ਗਿਆ ਝੁੱਕ ਗਿਆ لیکن ایک شنکہ جا گی جیس نے مر ہی جانا ہے منڈے نے تو پھر بیا کرنے دی کی لوڑ ہے کسی بی نو کسی اس تری نو پھر بیوا کرنے دی کی لوڑ ہے ڈولی آئے گی پتہ ہے بھائی بکاری کی کہنے نے دب درشتی نال آتم ابیاس نال میں نو ایسا پتا چلے ہے انہیں جیون بیوا دا گزارنا ہے میں کی کرنا میں کی کر سکتا ایسا ہونا ہے ਜੋ ਹੁੰਦਾ ਹੈ ਹੁੰਦਾ ਹੈ ਜੋ ਨਹੀਂ ਹੁੰਦਾ ਹੈ ਗਾਇਓ ਮੈਂ ਫੇਰ ਅਰਜ਼ ਕਰਾਂ ਜੋ ਹੁੰਦਾ ਹੈ ਕੋ ਹੁੰਦਾ ਜੋ ਨਹੀਂ ਹੁੰਦਾ ਨਹੀਂ ਚਿੰਤਾ ਕਿਹਦੀ ਕਰਦੀ ਐਸਾ ਨਹੀਂ ਹੋਣਾ ਚਾਹੀਦਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਅੰਦਰ ਚਿੰਤਾ ਕਿਦਰੇ ਹੋਣਾ ਹੈ ਦੂਜੀ ਚਿੰਤਾ ਹੈ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਐਸਾ ਹੋਵੇ ਪਰ ਅੰਦਰ ਚਿੰਤਾ ਬਣੀ ਕਿਦਰੇ ਨਾ ਹੋਵੇ ਸਾਹਿਬ ਕਰਨ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਛੋੜ ਇੱਕ ਪਾਸੜ ਆਹੇ ਗੁਰੂ ਆਹੇ ਗੁਰੂ ਆਹੇ ਗੁਰੂ ਆਹੇ ਗੁਰੂ